ਕਿਸਾਨ ਵੀਰ ਨੇ ਜਿਹੜੀ ਆਲੂਆਂ ਦੀ ਇੱਕ ਵੱਖਰੀ ਵੈਰਾਈਟੀ ਲਾਈ ਹੈ। ਇਹ ਵੈਰਾਈਟੀ ਦੀ ਕਿ ਜੇ ਗੱਲ ਕਰੀਏ ਤਾਂ ਸ਼ੂਗਰ ਵਾਲੇ ਮਰੀਜ਼ਾਂ ਲਈ ਇਹ ਬਹੁਤ ਗੁਣਕਾਰੀ ਹੈ, ਇੱਕ ਮੈਡੀਸਨ ਦਾ ਹੀ ਕੰਮ ਕਰਦੀ ਹੈ ਤੇ ਇਕੱਲੇ ਸ਼ੂਗਰ ਵਾਲਿਆਂ ਲਈ ਨਹੀਂ, ਇਹ ਹੋਰ ਵੀ ਬਹੁਤ ਇਹਦੇ ਚ ਗੁਣ ਹੈ, ਹਰ ਇੱਕ ਇਹਨੂੰ ਖਾ ਸਕਦਾ। ਤੇ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਇਹਦੇ ਚ ਕੀ ਫਰਕ ਹੈ, ਆਪਣੇ ਨਾਲ ਬਾਈ ਜਿਹੜੀ ਇਹ ਖੇਤੀ ਸਾਂਭਦੇ ਆ ਉਹਨਾਂ ਤੋਂ ਜਾਣਕਾਰੀ ਲਵਾਂਗੇ। ਇਹਨਾਂ ਨੂੰ 3 ਸਾਲ ਹੋ ਗਏ ਵੈਰਾਈਟੀ ਲਾਉਂਦਿਆਂ ਨੂੰ, ਤੇ ਜਿਹੜੇ ਬਾਈ ਆਪ ਅੱਜ ਕਿਤੇ ਕੰਮਕਾਰ 'ਚ ਬਿਜੀ ਸੀਗੇ, ਆਪਾਂ ਨੂੰ ਮਿਲ ਨਹੀਂ ਸਕੇ, ਤੇ ਪਰ ਬਾਈ ਨੂੰ ਇਹਦੇ ਬਾਰੇ ਜਾਣਕਾਰੀ ਪੂਰੀ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਬਾਈ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ।
ਕੀ ਨਾਮ ਹੈ ਬਾਈ ਆਪਣਾ?
ਸੰਦੀਪ ਸਿੰਘ ਜੀ।
ਠੀਕ ਹੈ ਜੀ। ਤੇ ਬਾਈ ਜੀ, ਜੇ ਆਪਾਂ ਆਲੂ ਦੀ ਗੱਲ ਕਰੀਏ ਤਾਂ ਖੇਤੀ ਫਿਰ ਤੁਸੀਂ ਸਾਂਭਦੇ ਹੋ ਆਲੂਆਂ ਦੀ?
ਹਾਂਜੀ ਹਾਂਜੀ, ਸਾਰੇ ਬੰਦੇ ਜੋ ਨਾਲ ਖੜੇ ਸਾਰੇ।
ਠੀਕ ਹੈ ਜੀ। ਤੇ ਇਹ ਵੈਰਾਈਟੀ ਬਾਈ ਜੀ ਆਪਾਂ ਨੂੰ ਲਾਉਂਦਿਆਂ ਨੂੰ ਕਿੰਨੇ ਸਾਲ ਹੋ ਗਏ?
ਇਹ ਅਸੀਂ ਬੀਜ ਤਿਆਰ ਕੀਤਾ ਜੀ ਥੋੜਾ ਥੋੜਾ ਕਰਕੇ। ਮਤਲਬ ਕਿ ਪਹਿਲੇ ਸਾਲ ਕੋਈ ਕਨਾਲਾਂ ਦੇ ਵਿੱਚ, ਫਿਰ ਪਿਛਲੀ ਵਾਰ ਥੋੜਾ 3 ਕਿੱਲੇ ਹੋ ਗਿਆ, ਐਤਕੀ ਮਤਲਬ ਕਿ 26 ਏਕੜ ਲਾਇਆ ਜੀ।
ਠੀਕ ਹੈ ਜੀ। ਠੀਕ ਹੈ। ਓਕੇ, 26 ਕਿੱਲੇ ਲੱਗਿਆ ਜਾਣੀ।
ਹਾਂਜੀ।
ਇਹ ਕੀ ਵੈਰਾਈਟੀ ਦਾ ਕੀ ਨਾਮ ਬਈ?
ਇਹ ਪਰਪਲ ਪੋਟੈਟੋ ਜੀ।
ਪਰਪਲ ਪੋਟੈਟੋ ਜਾਂ ਕੁਫਰੀ ਜਾਮਣੀ?
ਹਾਂਜੀ, ਇੰਡੀਅਨ ਨੇਮ ਆਪਾਂ ਕੁਫਰੀ ਜਾਮਣੀ ਕਹਿ ਸਕਦੇ ਹਾਂ।
ਠੀਕ ਹੈ।
ਹਾਂਜੀ,
ਇੰਡੀਅਨ ਦੇ ਵਿੱਚ ਜਿਹੜਾ ਇਹਦਾ ਨਾਂ ਹੈਗਾ ਕੁਫਰੀ ਜਾਮਣੀ, ਕੁਫਰੀ ਜਾਮਣੀ ਆ।
ਕੁਫਰੀ ਜਾਮਣੀ।
ਤੇ ਬਾਈ ਜੇ ਵੈਰਾਈਟੀ ਦੀ ਗੱਲ ਕਰੀਏ ਦੂਸਰੀਆਂ ਵੈਰਾਈਟੀਆਂ ਦੇ ਨਾਲੋਂ ਇਹਦਾ ਕਿੰਨਾ ਕੁ ਫਰਕ ਆ ਵੀ ਦਿਨ ਕਿੰਨੇ ਕੁ ਲੈਂਦੀ, ਵੱਧ ਲੈਂਦੀ ਜਾਂ ਘੱਟ?
ਦਿਨ ਦੂਸਰੀ ਵੈਰਾਈਟੀ ਨਾਲੋਂ ਘੱਟ ਲਊਗੀ ਜੀ।
ਓਕੇ।
ਬਾਕੀ ਖਾਦ ਪਦਾਰਥ ਸਾਰਾ ਕੁਝ ਬਰਾਬਰ ਦਾ, ਤੇ ਝਾੜ ਦਾ ਮਤਲਬ ਕਿ 100 ਗੱਟਾ ਪਲੱਸ ਜਾਊਗਾ ਜੀ।
ਓਕੇ। ਓਕੇ,
ਹਾਂਜੀ, ਦੂਸਰੀ ਵੈਰਾਈਟੀ ਨਾਲੋਂ 200 ਨਿਕਲਦਾ, ਇਹਦਾ 300 ਝਾੜ ਆਊਗਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜੇ ਆਪਾਂ ਗੱਲ ਕਰੀਏ ਬਈ ਇਹਦੇ ਗੁਣ ਦੀ, ਕੁਛ।